ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਨਮ ਅਸ਼ਟਮੀ ਦਾ ਤਿਉਹਾਰ ਜੋ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਜੋ ਮਨਾਇਆ ਗਿਆ, ਉਸ ਤੋਂ ਦੂਸਰੇ ਦਿਨ ਹੀ ਜੋ ਨੌਮੀ ਦਾ ਜੋ ਦਿਹਾੜਾ ਹੁੰਦਾ ਹੈਗਾ, ਉਸ ਨੌਮੀ ਦੀ ਜੇਕਰ ਅਸੀਂ ਗੱਲ ਕਰ ਲਈਏ, ਜਿੱਥੇ ਬਾਬਾ ਗੁੱਗਾ ਜਾਹਰ ਪੀਰ ਜੀ ਦਾ ਜੋ ਜਨਮ ਦਿਹਾੜਾ ਮਨਾਇਆ ਜਾਂਦਾ, ਉੱਥੇ ਬਾਬਾ ਸ਼੍ਰੀ ਚੰਦ ਜੀ ਜੋ ਕਿ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਵੱਡੇ ਸੁਪੁੱਤਰ ਸਨ, ਉਹਨਾਂ ਦਾ ਵੀ ਜੋ ਦਿਨ ਹੈ, ਇਹ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਪੂਰੇ ਜੋ ਗੁੱਗਾ ਮਾੜੀ ਦਾ ਜੋ ਸਥਾਨ ਹੈਗਾ, ਪੂਰੇ ਸਜਾਇਆ ਗਿਆ ਹੈਗਾ ਤੇ ਉਸ ਤੋਂ ਇਲਾਵਾ ਬਹੁਤ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ ਤੇ ਦੂਰ ਦੂਰ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਜਿੱਥੇ ਵੀ ਗੁੱਗਾ ਜਾਹਰ ਪੀਰ ਜੀ ਦਾ ਸਥਾਨ ਹੈ, ਗੁੱਗਾ ਮਾੜੀ ਹੁੰਦੀ ਹੈ, ਉੱਥੇ ਇਹ ਮੱਥਾ ਟੇਕਿਆ ਜਾਂਦਾ। ਜੇਕਰ ਅਸੀਂ ਗੱਲ ਕਰ ਲਈਏ ਕੁਰਾਲੀ ਦੇ ਗੁੱਗਾ ਜਾਹਰ ਪੀਰ ਜੀ ਦੇ ਸਥਾਨ ਦੀ, ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਨਿਰੰਤਰ ਸੇਵਾ ਚੱਲ ਰਹੀ ਹੈ। ਜੋ ਗੁੱਗਾ ਜਾਹਰ ਪੀਰ ਜੀ ਦੀ ਜੋ ਮੂਰਤੀ ਹੈਗੀ ਹੈ, ਬਹੁਤ ਹੀ ਸ਼ਾਨਦਾਰ ਢੰਗ ਦੇ ਨਾਲ ਤੁਸੀਂ ਦੇਖ ਸਕਦੇ ਹੋ। ਕੁਰਾਲੀ ਦੇ ਵਿੱਚ ਇਹ ਬੜਾ ਤਿਉਹਾਰ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਸੰਗਤਾਂ, ਹਰ ਧਰਮ ਫਿਰਕੇ ਦੇ ਜੋ ਲੋਕ ਹੈ, ਉਹ ਇੱਥੇ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚੇ ਹੋਏ ਨੇ ਤੇ ਇੱਥੇ ਪਹੁੰਚ ਕੇ ਨਮਸਕਾਰ ਕਰਕੇ ਆਪੋ ਆਪਣੇ ਜੋ ਬਜ਼ੁਰਗਾਂ ਦੇ ਨਾਲ ਪਹੁੰਚ ਰਹੇ ਆ, ਆਸ਼ੀਰਵਾਦ ਲੈ ਰਹੇ ਨੇ। ਦੇਖ ਸਕਦੇ ਹੋ ਤੁਸੀਂ ਕਿ ਸੰਗਤਾਂ, ਇੱਕ ਵਿਧਾਨ ਹੈਗਾ ਕਿ ਵੀ ਕੱਚੀ ਲੱਸੀ ਜੋ ਬਾਬਾ ਜੀ ਦੇ ਚੜਾਈ ਜਾਂਦੀ ਹੈ ਤੇ ਸੇਵੀਆਂ ਦਾ ਜੋ ਸੇਵੀਆਂ ਵੱਟੀਆਂ ਜਾਂਦੀਆਂ ਪਹਿਲਾਂ ਤੇ ਸੇਵੀਆਂ ਦਾ ਜੋ ਪ੍ਰਸ਼ਾਦ ਹੈ ਬਾਬਾ ਜੀ ਦੇ ਮੱਥਾ ਟੇਕਿਆ ਜਾਂਦਾ। ਤੁਸੀਂ ਦਰਸ਼ਨ ਕਰ ਰਹੇ ਹੋ ਕੁਰਾਲੀ ਗੁੱਗਾ ਮੈੜੀ ਦੇ ਉੱਪਰ ਤੇ ਬਹੁਤ ਹੀ ਸੁੰਦਰ ਮੂਰਤੀ ਜੋ ਗੁੱਗਾ ਜਾਹਰ ਪੀਰ ਜੀ ਦੀ ਜੋ ਤੁਸੀਂ ਦੇਖ ਸਕਦੇ ਹੋ, ਉਹ ਇੱਥੇ ਸਥਾਪਿਤ ਹੈ, ਸ਼ੋਭਾਇਮਾਨ ਹੈ। ਬਾਬਾ ਜੀ ਦੇ ਨਾਲ ਵੀ ਗੱਲ ਕਰਦੇ ਆ ਕਿ ਉਹ ਜਾਣਕਾਰੀ ਦਿੰਦੇ ਨੇ ਇਸ ਸੰਬੰਧ ਦੇ ਵਿੱਚ। ਫਿਲਹਾਲ ਤੁਸੀਂ ਦਰਸ਼ਨ ਕਰ ਰਹੇ ਹੋ ਕੁਰਾਲੀ ਗੁੱਗਾ ਮੈੜੀ, ਦੇਖ ਸਕਦੇ ਹੋ ਕਿ ਬਹੁਤ ਸੋਹਣਾ ਜੋ ਇਸ ਸਮੇਂ ਗੁਬਾਰਿਆਂ ਦੇ ਨਾਲ ਸਥਾਨ ਨੂੰ ਬਾਬਾ ਜੀ ਦੇ ਨੂੰ ਸਜਾਇਆ ਗਿਆ ਤੇ ਬਹੁਤ ਹੀ ਖੂਬਸੂਰਤ ਇੱਕ ਦ੍ਰਿਸ਼ ਇੱਥੇ ਵੇਖਣ ਨੂੰ ਮਿਲ ਰਿਹਾ, ਤੁਹਾਡੇ ਸਾਹਮਣੇ ਹੈ, ਦੇਖ ਸਕਦੇ ਹੋ ਤੁਸੀਂ। ਤੇ ਹਰ ਧਰਮ ਦੇ ਲੋਕ, ਹਰ ਫਿਰਕੇ ਦੇ ਲੋਕ ਇੱਥੇ ਬਿਨਾਂ ਕਿਸੇ ਭੇਦਭਾਵ ਤੋਂ ਨਿਰੰਤਰ ਸਦੀਆਂ ਤੋਂ ਗੁੱਗਾ ਨੌਮੀ ਦਾ ਮੱਥਾ ਟੇਕਦੇ ਆ ਰਹੇ ਨੇ ਤੇ ਦੇਖ ਸਕਦੇ ਹੋ ਤੁਸੀਂ ਇਸ ਸਮੇਂ। ਬਾਬਾ ਜੀ, ਅੱਜ ਗੁੱਗਾ ਨੌਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਅੱਜ ਇੱਥੇ ਮੈੜੀ ਤੇ ਕੀ ਕੀ ਪ੍ਰੋਗਰਾਮ ਨੇ?
ਪੀਰ ਦੀ ਚੌਂਕੀ ਅੱਜ ਰਾਤ ਨੂੰ, ਰਾਤ ਵੀ ਚੌਂਕੀ ਦੀ ਪੀਰ ਦੀ। ਅੱਜ ਸਾਰੇ ਨਗਰ ਮਾ ਪੀਰ ਦਾ ਦਵਾਰ, ਸਾਰੇ ਨੇਰੀ ਨੌਮੀ ਭਰਦੀ ਆ।
ਦੁਆਰ ਮਾ ਸੰਗਤ ਦੇ ਸਹਿਯੋਗ ਨਾਲ ਵੀਰ ਦਾ ਕੜ੍ਹੀ ਚੌਲ ਭੰਡਾਰਾ ਵੀ ਚੱਲਦਾ ਰਿਹਾ, ਚਾਹ ਬ੍ਰੈਡ ਵੀ ਚੱਲਦਾ ਰਿਹਾ, ਜਲ ਜੀਰਾ ਵੀ ਚੱਲਦਾ ਰਿਹਾ ਜੀ। ਕਮੇਟੀ ਦੇ ਸਭ ਦੇ ਸੰਗਤ, ਕਮੇਟੀ ਦੇ ਨਾਲ ਤੇ ਬਾਬੇ ਦੇ ਸਾਰੀ ਸੰਗਤ ਨਾਲ ਬਾਈ ਬਾਬੇ ਦਾ ਭੰਡਾਰਾ ਵੀ ਕਰਿਆ, ਸਭ ਕੁਝ ਕਰਿਆ, ਚੱਲਦਾ ਫਿਰਦਾ ਰਿਹਾ ਵੀ ਮਾਲਕ ਦੀ ਕਿਰਪਾ ਰਹੀ, ਸਾਰੀ ਸੰਗਤ ਦਾ ਭਲਾ ਹੋਵੇ, ਜੋ ਜੋ ਅਰਮਾਇਆ ਸਭ ਦੀ ਹਾਜ਼ਰੀ ਕਬੂਲ ਹੋਵੇ, ਪੀਰ ਬਾਦਸ਼ਾਹ ਸਭ ਦਾ ਭਲਾ ਕਰੇ, ਸਭ ਦੀ ਹਾਜ਼ਰੀ ਗੁਰਦੀ ਹੋਵੇ। ਮੈਂ ਜੁਗਨੂ ਭਗਤ ਜੀ ਬੋਲਦਾ ਕੁਰਾਲੀ ਦੇ, ਗੁੱਗਾ ਮਾੜੀ ਦੇ ਬੋਲਦਾ ਜੀ।
ਠੀਕ ਹੈ, ਮਿਹਰਬਾਨੀ। ਤੇ ਦੇਖ ਸਕਦੇ ਹੋ ਜੋ ਜੁਗਨੂ ਭਗਤ ਜੀ ਹੈ, ਇਹ ਇੱਥੇ ਸੇਵਾ ਕਰਦੇ ਨੇ ਤੇ ਆਪ ਜੀ ਜਿਵੇਂ ਕਿ ਦੱਸਿਆ ਵੀ ਹਰ ਫਿਰਕੇ ਦੇ ਲੋਕ, ਹਰ ਧਰਮ ਦੇ ਲੋਕ ਇੱਥੇ ਮੱਥਾ ਟੇਕਣ ਵਾਸਤੇ ਪਹੁੰਚਦੇ ਨੇ ਤੇ ਮਨ ਮੰਗੀਆਂ ਮੁਰਾਦਾਂ ਪਾਉਂਦੇ ਨੇ। ਜੋ ਭਾਦੋਂ ਦੀ ਨੌਮੀ ਦਾ ਜੋ ਦਿਹਾੜਾ ਹੈਗਾ, ਉਹ ਬਹੁਤ ਧੂਮਧਾਮ ਦੇ ਨਾਲ ਇੱਥੇ ਮਨਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ, ਇਹ ਕੁਰਾਲੀ ਗੁੱਗਾ ਨੌਮੀ ਦੇ ਸਥਾਨ ਦੀ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ। ਤੇ ਜਦੋਂ ਬਾਹਰ ਆਉਂਦੇ ਆ ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਕਿ ਜੋ ਧੂਣਾ, ਗੋਰਖਨਾਥ ਜੀ ਦਾ ਧੂਣਾ ਚਲਾਇਮਾਨ ਹੈ ਤੇ ਉੱਪਰ ਗੁਰੂ ਗੋਰਖਨਾਥ ਜੀ ਦੀ ਜੋ ਮੂਰਤੀ ਦੇਖ ਸਕਦੇ ਹੋ ਤੁਸੀਂ। ਤੇ ਗੁਰੂ ਗੋਰਖਨਾਥ ਜੀ ਜੋ ਕਿ ਗੁਰੂ ਹੋਏ ਹੈ ਨਾਥ ਸੰਪਰਦਾਇ ਦੇ, ਤੇ ਗੁਰੂ ਗੋਰਖਨਾਥ ਜੀ ਤੇ ਉਹਨਾਂ ਦੇ ਅੱਗੇ ਗੁੱਗਾ ਜਾਹਰ ਪੀਰ ਜੀ, ਇਹ ਸੰਪਰਦਾ ਚੱਲੀ ਆ ਰਹੀ ਹੈ। ਬਾਬਾ ਜੀ ਦਾ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ, ਤੇ ਬਾਬਾ ਭੈਰੋਨਾਥ ਜੀ ਦੀਆਂ ਪ੍ਰਤਿਮਾਵਾਂ, ਮਹਾਕਾਲੀ ਮਾਤਾ ਜੀ ਦੀ ਪ੍ਰਤਿਮਾ, ਬਾਬਾ ਸਬਲ ਸਿੰਘ ਬੌਰੀ ਜੀ, ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰ ਸਕਦੇ ਹੋ ਇਹ ਸਾਰੇ ਤੁਸੀਂ, ਮਾਤਾ ਬਾਛਲ ਜੀ, ਮਾਤਾ ਸੀਰੀਅਲ ਜੀ ਤੇ ਖਵਾਜਾ ਪੀਰ ਜੀ ਦਾ ਜੋ ਸਥਾਨ ਦੇਖ ਸਕਦੇ ਹੋ ਤੁਸੀਂ। ਮਾਤਾ ਮਦਾਨਨ, ਮਾਤਾ ਸ਼ਾਮ ਕੌਰ, ਬਾਬਾ ਸਬਲ ਸਿੰਘ, ਨਾਗੇ ਗੁਰੂ ਜੀ, ਬਾਬਾ ਜਾਹਰ ਪੀਰ ਜੀ ਤੇ ਗੁਰੂ ਗੋਰਖਨਾਥ ਜੀ ਦਾ ਜੋ ਇਹ ਦ੍ਰਿਸ਼ ਦੇਖ ਸਕਦੇ ਹੋ, ਜੋ ਢੋਲ ਢਮੱਕੇ ਬਾਬਾ ਜੀ ਦੇ ਸਥਾਨ ਦੇ ਉੱਪਰ ਦੇਖ ਸਕਦੇ ਹੋ ਤੁਸੀਂ। ਤੇ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ ਵੀ ਜੋ ਇੱਥੇ ਭਗਤ ਆਏ ਹੋਏ ਆ, ਗੁਣਗਾਨ ਕਰ ਰਹੇ ਆ, ਸੰਗਤਾਂ ਬੈਠੀਆਂ ਨੇ ਸਾਰੀਆਂ ਹੀ, ਦੇਖ ਸਕਦੇ ਹੋ। ਤੇ ਬਾਬਾ ਜੀ ਦਾ ਤੁਸੀਂ ਦੇਖ ਸਕਦੇ ਹੋ ਕਿ ਵੀ ਬਾਹਰ ਦਾ ਇਹ ਬੜਾ ਮਨੋਰਮ ਦ੍ਰਿਸ਼ ਹੈ ਇਹ, ਬੜਾ ਹੀ ਜੋ ਮੁੱਖ ਦਵਾਰ ਇਹ ਹੈ, ਜੋ ਬਹੁਤ ਹੀ ਸਜਾਇਆ ਗਿਆ ਮੋਰ ਪੰਖਾਂ ਦੇ ਨਾਲ, ਚਾਰੇ ਪਾਸੇ ਤੋਂ ਮੋਰ ਪੰਖਾਂ ਦੇ ਨਾਲ ਇਹ ਸਜਾਇਆ ਗਿਆ ਦਰਬਾਰ ਹੈ ਤੇ ਗੁਬਾਰੇ ਲਗਾਏ ਹੋਏ ਆ। ਬਹੁਤ ਹੀ ਸ਼ਾਨਦਾਰ ਅਨੁਪਮ ਦਰਬਾਰ ਹੈ। ਜਿਵੇਂ ਕਿ ਜੁਗਨੂ ਭਗਤ ਜੀ ਨੇ ਦੱਸਿਆ ਕਿ ਅੱਜ ਸਾਰੀ ਰਾਤ ਬਾਬਾ ਜੀ ਦਾ ਗੁਣਗਾਨ ਹੋਏਗਾ। ਉਹ ਲੈ ਲਾ ਫੋਨ, ਉਹ ਵੀ ਦਿਖਾ ਦੇ।
ਗੁੱਗਾ ਜਾਹਰਵੀਰ ਜੀ, ਗੁੱਗਾ ਮੈੜੀ ਦਾ ਜੋ ਸਥਾਨ। ਸਤਿ ਸ਼੍ਰੀ ਅਕਾਲ ਜੀ। ਤੇ ਦੇਖ ਸਕਦੇ ਹੋ, ਸੰਗਤਾਂ ਨਤਮਸਤਕ ਹੋਣ ਆਈਆਂ। ਸੈਣੀ ਸਾਹਿਬ, ਕੁਝ ਕਹੋਗੇ ਇਸ ਮੌਕੇ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ?
ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਪਿਆਰ ਨਾਲ ਮੱਥਾ ਟੇਕੋ।
ਕਿਆ ਬਾਤ ਹੈ।
ਪਰਮਾਤਮਾ ਭਾਈਚਾਰੇ ਨਾਲ ਮਿਲ ਕੇ ਰਹੋ।
ਭਾਈਚਾਰੇ ਨਾਲ ਮਿਲ ਕੇ। ਕਿਆ ਬਾਤ। ਇਹ ਸਾਡੇ ਸੈਣੀ ਸਾਹਿਬ ਸੀਗੇ ਤੇ ਇਹਨਾਂ ਦਾ ਕਹਿਣਾ ਕਿ ਵੀ ਪਿਆਰ ਨਾਲ ਰਹਿਣਾ ਚਾਹੀਦਾ, ਗੁਰੂ ਘਰ ਦੀਆਂ ਖੁਸ਼ੀਆਂ ਲੈਣੀਆਂ ਚਾਹੀਦੀਆਂ ਤੇ ਦੂਰ ਦੂਰ ਤੋਂ ਸੰਗਤਾਂ ਪਹੁੰਚੀਆਂ ਹੋਈਆਂ। ਠੀਕ ਹੈ ਜੀ, ਜਿਵੇਂ ਕਿ ਦੇਖ ਸਕਦੇ ਹੋ ਪੂਰਾ ਇੱਕ ਜੋ ਗੁਰੂ ਜੀ ਦੇ, ਗੁਰੂ ਗੋਰਖਨਾਥ ਜੀ ਦੇ ਜੋ ਅੱਗੇ ਗੁੱਗਾ ਜਾਹਰਵੀਰ ਜੀ ਹੋਏ ਆ, ਉਹਨਾਂ ਦਾ ਦੇਖੋ ਪੂਰਾ ਜੀਵਨ ਚਿਤਰਨ ਇੱਥੇ ਇਸ ਵਿੱਚ ਕੀਤਾ ਹੋਇਆ, ਉਹਨਾਂ ਦੇ ਜਨਮ ਤੋਂ ਲੈ ਕੇ ਵਿਵਾਹ ਤੱਕ ਤੇ ਹੋਰ ਜੋ ਵੀ ਕਲਾਵਾਂ ਉਹਨਾਂ ਦੇ ਜੀਵਨ 'ਚ ਹੋਈਆਂ, ਇਹ ਤੁਸੀਂ ਸਾਰੇ ਇਸ ਪੋਸਟਰ ਦੇ ਵਿੱਚ ਹੀ ਵੇਖ ਸਕਦੇ ਹੋ। ਬੋਲੋ ਜਾਹਰਵੀਰ ਗੋਗਾ ਜੀ ਦੀ ਜੈ।